ਪ੍ਰੀਵਿਊ ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਬਾਬਾ ਲਾਲ ਜੀ ਦੇ ਜਨਮ ਉਤਸਵ ਮੌਕੇ ਦਰਬਾਰ ਸ੍ਰੀ ਧਿਆਨਪੁਰ ਧਾਮ ਵਿਖੇ ਲੱਖਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ ਤੋਂ ਸੰਗਤ ਪਹੁੰਚ ਕੇ ਨਤਮਸਤਕ ਹੋਈ ਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਇਸ ਮੌਕੇ ਤੇ ਜਗ੍ਹਾ ਜਗ੍ਹਾ ਵਖ ਵਖ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਲੰਗਰ ਲਗਾਏ ਗਏ ਸਨ ਦਰਬਾਰ ਦੇ ਸੇਵਾਦਾਰ ਲੋਕਾਂ ਨੂੰ ਗਾਈਡ ਕਰਦੇ ਵੀ ਨਜ਼ਰ ਆ ਰਹੇ ਸਨ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਜੈ ਸ਼੍ਰੀ ਬਾਬਾ ਲਾਲ ਜੀ ਦੀ ਮੈਂ ਧਿਆਨਪੁਰ ਤੋਂ ਜੋਤੀ ਸੰਜੀਵ ਕੁਮਾਰ ਬੋਲ ਰਹੀ ਹਾਂ ਬਾਬਾ ਲਾਲ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈਆਂ ਸਭ ਨੂੰ ਮੈਂ ਇਹ ਚਾਹਾਂਗੀ ਕਿ ਸਾਰੀ ਦੁਨੀਆ ਨੂੰ ਬੇਨਤੀ ਕਰਾਂਗੀ ਕਿ ਧਿਆਨਪੁਰ ਆ ਕੇ ਬਾਬਾ ਲਾਲ ਜੀ ਦੇ ਜਨਮ ਦਿਨ ਦਾ ਆਨੰਦ ਲੈਣ ਜੈ ਜੈ ਸ਼੍ਰੀ ਬਾਬਾ ਲਾਲ ਜੀ ਜੈ ਜੈ ਸ਼੍ਰੀ ਬਾਬਾ ਅੱਜ ਸ਼੍ਰੀ ਬਾਬਾ ਲਾਲ ਜੀ ਜਦ ਸੇ ਸੇ 69ਵਾਂ ਜਨਮ ਦਿਨ ਹੈ ਮੈਂ ਸਾਰੀ ਸਾਧ ਸੰਗਤ ਨੂੰ ਜਿੰਨੀ ਵੀ ਸਾਧ ਸੰਗਤ ਆਈ ਹੋਈ ਆ ਦੇਸ਼ਾਂ ਵਿਦੇਸ਼ਾਂ ਵਿੱਚ ਰਾਹ ਦੇ ਨੂੰ ਮੈਂ ਬਾਬਾ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦੇਣਾ ਵਾ ਤੇ ਨਾਲ ਮੈਂ ਬੇਨਤੀ ਕਰਦਾ ਆਈ ਹੋਈ ਸੰਗਤ ਨੂੰ ਜੈਸੂ ਕੀ ਸੰਗਤ ਨੂੰ ਕਿ ਰਸਤੇ ਵਿੱਚ ਕੋਈ ਰੁਕਾਵਟ ਆਉਂਦੀ ਆ ਕੋਈ ਮੁਸ਼ਕਲ ਪੈਂਦੀ ਆ ਮੇਰਾ ਮੋਬਾਈਲ ਨੰਬਰ 98143 84451 ਆਮ ਆਦਮੀ ਪਾਰਟੀ ਵੱਲੋਂ ਸਾਡੇ ਸਾਰੇ ਵਲੰਟੀਅਰ ਨੂੰ ਆਪਾਂ ਹਾਜ਼ਰੀ ਕੀਤੀ ਆ ਜੇ ਕਿਨ ਮੁਸ਼ਕਲ ਹੁੰਦੀ ਆ ਉਹਦੀ ਮੁਸ਼ਕਲ ਦੇ ਹੱਲ ਕੀਤਾ ਜਾਵੇ ਮਹਾਰਾਜ ਜੀ ਰਾਸਤੇ ਹੋਣਾ ਹੋਣਾ ਮਾ ਐਡੇ ਵੱਡੇ ਮਹਾਰਾਜ ਦਾ ਜਨਮ ਦਿਨ ਹੋਵੇ ਤੇ ਰਸਨਾ ਹੋਵੇ ਇੱਥੇ ਤੇ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤ ਆਈ ਆ ਇਹ ਸਭ ਤੋਂ ਵੱਡੇ ਨੇ ਜੇ ਜਦੋਂ ਮੇਰਾ ਜਨਮ ਹੋਇਆ ਸੀ ਨਾ ਸਭ ਤੋਂ ਪਹਿਲਾਂ ਮੱਥਾ ਹੀ ਸ੍ਰੀ ਬਾਬਾ ਲਾਜ ਨੂੰ ਟੇਕਿਆ ਹੀ ਸਾਡੇ ਮੁੰਨਣ ਵੀ ਸ੍ਰੀ ਬਾਬਾ ਲਾਲ ਜੀ ਦੇ ਚਰਨਾਂ 'ਚ ਹੁੰਦੇ ਨੇ ਨਾ ਨਾਮਕਰਨ ਵੀ ਤੇ ਨਾਮਕਰਨ ਵੀ ਇੱਥੋਂ ਹੀ ਹੁੰਦਾ ਵਾ ਮੇਰੇ ਵੱਲੋਂ ਸਾਰੇ ਸਾਥ ਸੰਗਤ ਨੂੰ ਆਈ ਹੋਈ ਨੂੰ ਦੇਸ਼-ਵਦੇਸ਼ੋਂ ਜਿਹੜਿਆ ਵਾੜੀ ਨੂੰ ਲੱਖ ਲੱਖ ਮੁਬਾਰਕਾਂ ਜੈ ਬਾਬਾ ਲਾਲ ਜੀ ਕੀ ਜੈ ਬਾਬਾ ਲਾਲ